ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਮਸਾਲਾ ਗੁੜ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜਾ ਅਸੀਂ ਇਹ ਮਸਾਲਾ ਗੁੜ ਬਣਾ ਕੇ ਤਿਆਰ ਕਰਾਂਗੇ, ਇਹਦੇ ਨਾਲ ਇੱਕ ਤਾਂ ਸਰਦੀ, ਜ਼ੁਕਾਮ, ਖਾਂਸੀ ਜਿਹੜਾ ਉਹ ਦੂਰ ਹੋਵੇਗਾ ਤੇ ਜਿੱਦਾਂ ਸਾਨੂੰ ਖੂਨ ਦੀ ਕਮੀ ਹੁੰਦੀ ਹੈ ਉਹਦੇ ਲਈ ਵੀ ਬਹੁਤ ਜ਼ਿਆਦਾ ਵਧੀਆ ਹੈ। ਰਾਤ ਨੂੰ ਜਿੱਦਾਂ ਅਸੀਂ ਇਹਦਾ ਇੱਕ ਪੀਸ ਹੈਗਾ ਗੁਨਗੁਨੇ ਦੁੱਧ ਦੇ ਨਾਲ ਜਾਂ ਗਰਮ ਦੁੱਧ ਦੇ ਨਾਲ ਖਾਵਾਂਗੇ ਤੇ ਸਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋਏਗਾ। ਤੇ ਆਓ ਅਸੀਂ ਇਹਨੂੰ ਬਣਾਉਣਾ ਸ਼ੁਰੂ ਕਰੀਏ। ਬਹੁਤ ਹੀ ਜ਼ਿਆਦਾ ਸੌਖਾ ਹੈਗਾ, ਬਹੁਤ ਆਸਾਨ ਤਰੀਕੇ ਨਾਲ ਅਸੀਂ ਇਹਨੂੰ ਬਣਾਵਾਂਗੇ। ਆਓ ਤਿਆਰ ਕਰੀਏ। ਇੱਥੇ ਅਸੀਂ ਇੱਕ ਕਿਲੋ ਦੇ ਕਰੀਬ ਗੁੜ ਲੈ ਲਵਾਂਗੇ ਤੇ ਗੁੜ ਨੂੰ ਅਸੀਂ ਛੋਟਾ-ਛੋਟਾ ਕੱਟ ਲਵਾਂਗੇ। ਇਹ ਅਸੀਂ ਇੱਕ ਕਿਲੋ ਗੁੜ ਲਿਆ ਹੈ। ਜਦੋਂ ਅਸੀਂ ਇਹਨੂੰ ਬਣਾ ਕੇ ਤਿਆਰ ਕਰਾਂਗੇ ਤੇ ਇਹ ਡੇਢ ਕਿਲੋ ਦੇ ਕਰੀਬ ਹੋ ਜਾਏਗਾ। ਜਿਹੜਾ ਤਾਜ਼ਾ ਗੁੜ ਹੁੰਦਾ ਹੈ ਉਹਨੂੰ ਅਸੀਂ ਕਰਦ ਦੇ ਨਾਲ ਇੱਦਾਂ ਕੱਟ ਲਵਾਂਗੇ। ਆਸਾਨੀ ਦੇ ਨਾਲ ਆਸਾਨੀ ਦੇ ਨਾਲ ਕੱਟਿਆ ਜਾਂਦਾ ਹੈ। ਜੇਕਰ ਜਿਹੜਾ ਗੁੜ ਤੁਹਾਡਾ ਥੋੜ੍ਹਾ ਪੁਰਾਣਾ ਹੋਵੇ ਜਾਂ ਸਖਤ ਹੋਵੇ, ਤੁਸੀਂ ਉਹਨੂੰ ਕਿਸੇ ਚੱਠੂ ਮੂੰਗਲੀ ਦੇ ਵਿੱਚ ਪਾ ਕੇ ਉਹਨੂੰ ਬਰੀਕ ਬਰੀਕ ਕੁੱਟ ਲਵੋ ਜਾਂ ਕਿਸੇ ਕੱਪੜੇ ਦੇ ਵਿੱਚ ਪਾ ਕੇ ਉਹਨੂੰ ਬੇਲ ਬੇਲਣੇ ਦੇ ਨਾਲ ਕੁੱਟ ਕੇ ਰੱਖ ਲਵੋ, ਉਹਦੇ ਛੋਟੇ ਛੋਟੇ ਪੀਸ ਕਰ ਲਵੋ। ਪਰ ਜਿਹੜਾ ਇਹ ਗੁੜ ਹੈ ਇੱਦਾਂ ਬਹੁਤ ਈਜ਼ੀ ਜਿਹੜਾ ਕੱਟਿਆ ਜਾਂਦਾ ਹੈ ਤਾਜ਼ਾ ਤਾਜ਼ਾ। ਸਰਦੀਆਂ ਦੇ ਵਿੱਚ ਜਿਹੜਾ ਗੁੜ ਹੈਗਾ ਖਾਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਇਹ ਜਦੋਂ ਆਪਾਂ ਸਰਦੀਆਂ ਵਿੱਚ ਗੁੜ ਦਾ ਸੇਵਨ ਕਰਦੇ ਹਾਂ, ਇਹਦੇ ਨਾਲ ਜਿਹੜਾ ਸਰਦੀ, ਜ਼ੁਕਾਮ, ਖਾਂਸੀ ਹੈਗਾ ਬਾਰ-ਬਾਰ ਇਹ ਵਾਲੀ ਪ੍ਰੋਬਲਮ ਨਹੀਂ ਹੁੰਦੀ ਹੈ। ਜੇਕਰ ਖਾਣਾ ਖਾਣ ਤੋਂ ਬਾਅਦ ਗੁੜ ਦਾ ਰੋਜ਼ ਇੱਕ ਪੀਸ ਲਿੱਤਾ ਜਾਵੇ ਤੇ ਇਹਦੇ ਨਾਲ ਜਿਹੜਾ ਸਾਡਾ ਪਾਚਨ ਤੰਤਰ ਹੈ ਬਿਲਕੁਲ ਠੀਕ ਰਹਿੰਦਾ ਹੈ। ਜਿਹੜਾ ਗੁੜ ਹੈਗਾ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਹੈ। ਕੈਲਸ਼ੀਅਮ ਤੇ ਫਾਸਫੋਰਸ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ, ਜੋ ਕਿ ਸਾਡੇ ਹੱਡੀਆਂ ਦੇ ਦਰਦਾਂ ਨੂੰ ਦੂਰ ਕਰਦਾ ਹੈ। ਇੱਥੇ ਮੈਂ ਜਿਹੜਾ ਇਹ ਗੁੜ ਹੈਗਾ ਇਹ ਡੇਢ ਕਿਲੋ ਦੇ ਕਰੀਬ ਬਣਾ ਰਹੀ ਹਾਂ। ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਦੇ ਨਾਲ ਘੱਟ ਵੱਧ ਬਣਾ ਸਕਦੇ ਹੋ। ਜਿਹੜਾ ਇਹ ਗੁੜ ਹੈਗਾ ਤਿੰਨ ਚਾਰ ਮਹੀਨਿਆਂ ਤੱਕ ਬਿਲਕੁਲ ਖਰਾਬ ਨਹੀਂ ਹੁੰਦਾ ਹੈ। ਬਿਨਾਂ ਫਰਿੱਜ ਵਿੱਚ ਰੱਖੇ ਅਸੀਂ ਇਹਨੂੰ ਵਰਤ ਸਕਦੇ ਹਾਂ। ਇਸੇ ਤਰ੍ਹਾਂ ਜਿਹੜਾ ਸਾਡਾ ਸਾਰਾ ਗੁੜ ਹੈਗਾ ਅਸੀਂ ਕੱਟ ਕੇ ਇਹਨੂੰ ਤਿਆਰ ਕਰ ਲਿਆ ਹੈ।
ਹੁਣ ਅਸੀਂ ਇੱਥੇ ਗੁੜ ਦੇ ਹਿਸਾਬ ਦੇ ਨਾਲ ਨਾਰੀਅਲ ਦਾ ਗੋਲਾ ਲੈ ਲਵਾਂਗੇ। ਮੇਰੇ ਕੋਲ ਇੱਕ ਨਾਰੀਅਲ ਦਾ ਵੱਡਾ ਗੋਲਾ ਸੀਗਾ, ਅਸੀਂ ਥੋੜ੍ਹਾ ਉੱਪਰੋਂ ਦੀ ਕੱਟ ਦਿੱਤਾ ਹੈ, ਮਤਲਬ ਅਸੀਂ ਅੱਧੇ ਨਾਲੋਂ ਥੋੜ੍ਹਾ ਜ਼ਿਆਦਾ ਲੈ ਲਿਆ ਹੈ। ਇਸ ਤਰ੍ਹਾਂ ਅਸੀਂ ਉਹਦੇ ਲੰਬੇ ਲੰਬੇ ਪੀਸ ਕੱਟ ਲਵਾਂਗੇ। ਜਿਹੜਾ ਸੁੱਕਾ ਗੋਲਾ ਹੁੰਦਾ ਹੈ ਇਹ ਖਾਣ ਦੇ ਵਿੱਚ ਥੋੜ੍ਹਾ ਮਿੱਠਾ ਹੁੰਦਾ ਹੈ, ਕਈ ਲੋਕ ਇਹਨੂੰ ਇਸ ਤਰ੍ਹਾਂ ਹੀ ਖਾ ਲੈਂਦੇ ਹੈ। ਅਤੇ ਸੁੱਕਾ ਨਾਰੀਅਲ ਖਾਣ ਦੇ ਨਾਲ ਜਿਹੜੀ ਮਤਲਬ ਇਹਦੇ ਵਿੱਚ ਜਿਹੜੀ ਆਇਰਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜੋ ਕਿ ਸਾਡੀ ਮਤਲਬ ਖੂਨ ਦੀ ਕਮੀ ਨੂੰ ਦੂਰ ਕਰਦਾ ਹੈ। ਨਾਰੀਅਲ ਦਾ ਗੋਲਾ ਨਾ ਕਿ ਜਿਹੜਾ ਇਹ ਆਇਰਨ ਭਰਪੂਰ ਹੁੰਦਾ ਹੈ, ਇਹਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਤੱਤ ਪਾਏ ਜਾਂਦੇ ਹਨ, ਜਿਵੇਂ ਕਿ protein, vitamin, calcium, phosphorus, copper, potassium, magnesium, ਬਹੁਤ ਜ਼ਿਆਦਾ ਤੱਤ ਇਹਦੇ ਵਿੱਚ ਪਾਏ ਜਾਂਦੇ ਨੇ। ਇਹ ਸਾਡੇ ਲਈ ਖਾਣਾ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਲੋ ਜੀ, ਜਿਹੜਾ ਗੱਲਾਂ ਕਰਦੇ ਕਰਦੇ ਸਾਡਾ ਇੱਧਰ ਨਾਰੀਅਲ ਦਾ ਗੋਲਾ ਕੱਟ ਹੋ ਗਿਆ ਹੈ ਤੇ ਹੁਣ ਅਸੀਂ ਗੈਸ ਤੇ ਕੜਾਈ ਰੱਖਾਂਗੇ ਤੇ ਕੜਾਈ ਦੇ ਵਿੱਚ ਅਸੀਂ ਪਾ ਦੇਵਾਂਗੇ ਕੱਟਿਆ ਹੋਇਆ ਨਾਰੀਅਲ ਦਾ ਗੋਲਾ। ਪਰ ਅਸੀਂ ਇਹਦੇ ਵਿੱਚ ਕੋਈ ਘਿਓ, ਤੇਲ ਕੁਝ ਨਹੀਂ ਪਾਣਾ ਹੈ। ਅਸੀਂ ਇਹਨੂੰ ਇਸੇ ਤਰ੍ਹਾਂ ਹੀ ਭੁੰਨ ਕੇ ਤਿਆਰ ਕਰਾਂਗੇ। ਜਦੋਂ ਇਹਦਾ ਹਲਕਾ ਜਿਹਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਏਗਾ ਤੇ ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਰੱਖ ਲਵਾਂਗੇ ਤੇ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਹੁਣ ਇਹਨੂੰ ਹੁਣ ਅਸੀਂ ਇਹਨੂੰ ਪੀਸ ਕੇ ਤਿਆਰ ਕਰਾਂਗੇ। ਠੰਡਾ ਹੋਣ ਤੋਂ ਬਾਅਦ ਇਹ ਬਹੁਤ ਜਲਦੀ ਪੀਸ ਕੇ ਤਿਆਰ ਹੋ ਜਾਂਦਾ ਹੈ। ਹੁਣ ਇਹਨੂੰ ਅਸੀਂ ਪੀਸ ਕੇ ਤਿਆਰ ਕਰ ਲਿਆ ਹੈ। ਇੱਧਰ ਅਸੀਂ ਲੈ ਲਵਾਂਗੇ ਮੂੰਗਫਲੀ। ਇੱਥੇ ਆਪਾਂ ਦੋ ਸੌ ਗ੍ਰਾਮ ਦੇ ਕਰੀਬ ਜਿਹੜੀ ਮੂੰਗਫਲੀ ਲੈ ਲਈ ਹੈ ਤੇ ਹੁਣ ਅਸੀਂ ਮੂੰਗਫਲੀ ਨੂੰ ਭੁੰਨ ਕੇ ਤਿਆਰ ਕਰਾਂਗੇ।
ਮੂੰਗਫਲੀ ਨੂੰ ਅਸੀਂ ਬਿਲਕੁਲ ਮੱਠੇ ਜਿਹੇ ਸੇਕ ਦੇ ਉੱਤੇ ਭੁੰਨਾਂਗੇ। ਜੇਕਰ ਸਾਡੀ ਮੂੰਗਫਲੀ ਕੱਚੀ ਰਹਿ ਗਈ ਤੇ ਜਿਹੜਾ ਸਾਡਾ ਮਸਾਲਾ ਗੁੜ ਅਸੀਂ ਬਣਾ ਕੇ ਤਿਆਰ ਕਰਨਾ ਹੈ, ਉਹ ਬਿਲਕੁਲ ਸਵਾਦ ਨਹੀਂ ਬਣੇਗਾ। ਇਸ ਕਰਕੇ ਇਹਨੂੰ ਮੱਠੇ ਸੇਕ ਦੇ ਉੱਤੇ ਅਸੀਂ ਭੁੰਨ ਕੇ ਤਿਆਰ ਕਰਾਂਗੇ, ਜਲਦਬਾਜ਼ੀ ਬਿਲਕੁਲ ਨਹੀਂ ਕਰਾਂਗੇ। ਮੂੰਗਫਲੀ ਇੱਕ ਅਜਿਹਾ ਮਤਲਬ ਡਰਾਈ ਫਰੂਟ ਹੈਗਾ ਹੈ ਕਿ ਜਿਹੜਾ ਬਹੁਤ ਹੀ ਜ਼ਿਆਦਾ ਸਸਤਾ ਮਿਲ ਜਾਂਦਾ ਹੈ। ਇਹਦੇ ਵਿੱਚ ਬਦਾਮ ਜਿੰਨੇ ਪੂਰੇ ਭਰਪੂਰ ਤੱਤ ਪਾਏ ਜਾਂਦੇ ਹਨ। ਇਹਦੇ ਵਿੱਚ ਕੈਲਸ਼ੀਅਮ ਤੇ ਵਿਟਾਮਿਨ ਡੀ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ। ਜੇਕਰ ਅਸੀਂ ਡੇਲੀ ਇਹਦਾ ਸੇਵਨ ਕਰਾਂਗੇ ਤਾਂ ਜਿਹੜੀਆਂ ਸਾਡੀਆਂ ਹੱਡੀਆਂ ਬਹੁਤ ਜ਼ਿਆਦਾ ਮਜ਼ਬੂਤ ਰਹਿਣਗੀਆਂ। ਤੇ ਜਿਹੜੇ ਲੋਕ ਦੁੱਧ ਪਸੰਦ ਨਹੀਂ ਕਰਦੇ ਆ ਜਾਂ ਜਿਨ੍ਹਾਂ ਨੂੰ ਦੁੱਧ ਪੀਣਾ ਪਸੰਦ ਚੰਗਾ ਨਹੀਂ ਲੱਗਦਾ ਹੈ, ਤੇ ਜੇਕਰ ਉਹ ਮਤਲਬ ਇਹ ਮੂੰਗਫਲੀ ਦਾ ਸੇਵਨ ਕਰਨ ਤੇ ਉਹਨਾਂ ਨੂੰ ਦੁੱਧ ਜਿੰਨੀ ਮਤਲਬ ਪ੍ਰੋਟੀਨ ਹੈਗਾ ਉਹ ਮੂੰਗਫਲੀ ਤੋਂ ਮਿਲ ਜਾਏਗਾ। ਇੱਧਰ ਅਸੀਂ ਹੱਥ ਨਾਲ ਚੈੱਕ ਕਰ ਲਵਾਂਗੇ, ਜਿਹੜਾ ਇਹਦਾ ਛਿਲਕਾ ਜਦੋਂ ਉਤਰਨਾ ਸ਼ੁਰੂ ਹੋ ਜਾਏਗਾ, ਇਹਦਾ ਮਤਲਬ ਸਾਡੀ ਜਿਹੜੀ ਮੂੰਗਫਲੀ ਹੈਗੀ ਹੈ ਇਹ ਭੁੱਜ ਹੋ ਚੁੱਕੀ ਹੈ। ਤੇ ਇਹਨੂੰ ਆਪਾਂ ਦੋ ਕੁ ਮਿੰਟ ਹੋਰ ਸੇਕ ਲਗਾ ਲੈਂਦੇ ਹਾਂ। ਮੂੰਗਫਲੀ ਦਾ ਜਿਹੜਾ ਕਲਰ ਚੇਂਜ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਇੱਕ ਸਾਈਡ ਤੇ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਇਸੇ ਹੀ ਕੜਾਈ ਦੇ ਵਿੱਚ ਅਸੀਂ ਦੋ ਚਮਚ ਪਾ ਦੇਵਾਂਗੇ ਮਿੱਠੀ ਸੌਂਫ ਦੇ ਤੇ ਨਾਲ ਹੀ ਅਸੀਂ ਦੋ ਚਮਚ ਪਾ ਦੇਵਾਂਗੇ ਚਿੱਟੇ ਜਿਹੜੇ ਤਿਲ ਹੁੰਦੇ ਆ ਉਹਦੇ। ਸੌਂਫ ਤੇ ਤਿਲ ਨੂੰ ਅਸੀਂ ਲਾਲ ਹੋਣ ਤੱਕ ਭੁੰਨ ਲਵਾਂਗੇ। ਜਿਹੜੀ ਸੌਂਫ ਖਾਣੀ ਹੈ ਸਾਡੇ ਪਾਚਨ ਤੰਤਰ ਦੇ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਚਿੱਟੇ ਤਿਲ ਤੇ ਸਰਦੀਆਂ ਵਿੱਚ ਜ਼ਰੂਰ ਖਾਣੇ ਚਾਹੀਦੇ ਨੇ। ਜੇਕਰ ਤੁਹਾਨੂੰ ਸੌਂਫ ਨਹੀਂ ਪਸੰਦ ਹੈ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਜੇ ਤੁਸੀਂ ਇਹਦੀ ਜਗ੍ਹਾ ਤੇ ਅਜਵਾਇਣ ਵਗੈਰਾ ਪਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਪਾ ਸਕਦੇ ਆ। ਅਸੀਂ ਅਜਵਾਇਣ ਵੀ ਪਾ ਸਕਦੇ ਹਾਂ, ਸੌਂਫ ਵੀ ਜਿਹੜੀ ਪਾ ਕੇ ਇਹਨੂੰ ਬਣਾ ਸਕਦੇ ਹਾਂ। ਇੱਧਰ ਜਿਹੜੀ ਸਾਡੇ ਤਿਲ ਹੈਗੇ ਆ ਇਹ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਚੁੱਕੇ ਹੈ। ਇਹਨਾਂ ਨੂੰ ਵੀ ਅਸੀਂ ਇੱਕ ਪਲੇਟ ਦੇ ਵਿੱਚ ਪਾ ਕੇ ਰੱਖ ਦਿੱਤਾ ਹੈ ਠੰਡਾ ਹੋਣ ਦੇ ਲਈ। ਇੱਧਰ ਜਿਹੜੀ ਸਾਡੀ ਮੂੰਗਫਲੀ ਹੈਗੀ ਆ, ਅਸੀਂ ਇਹਦਾ ਛਿਲਕਾ ਉਤਾਰ ਕੇ ਰੱਖ ਲਿਆ ਹੈ। ਜਿੰਨਾ ਕੁ ਲੱਥਿਆ ਅਸੀਂ ਉਤਾਰ ਲਿਆ ਹੈ, ਬਾਕੀ ਜਿਹੜਾ ਨਹੀਂ ਲੱਥਿਆ ਉਹਨੂੰ ਅਸੀਂ ਰਹਿਣ ਦਿੱਤਾ ਹੈ। ਤੇ ਮੂੰਗਫਲੀ ਨੂੰ ਪੀਸ ਕੇ ਅਸੀਂ ਤਿਆਰ ਕਰ ਲਿਆ ਹੈ। ਜਿਹੜੀ ਮੂੰਗਫਲੀ ਹੈਗੀ ਆ, ਅਸੀਂ ਇਹਨੂੰ ਥੋੜ੍ਹਾ ਮੋਟਾ ਮੋਟਾ ਜਿਹਾ ਪੀਸ ਲਵਾਂਗੇ, ਕਿਤੇ ਕਿਤੇ ਜਿਹੜਾ ਦਾਣਾ ਇਹਦਾ ਰਹਿਣ ਦੇਵਾਂਗੇ। ਇਸ ਤਰ੍ਹਾਂ ਦੀ ਅਸੀਂ ਮੂੰਗਫਲੀ ਮਿਕਸੀ ਵਿੱਚ ਪੀਸ ਕੇ ਇਹਨੂੰ ਤਿਆਰ ਕਰ ਲਵਾਂਗੇ। ਪੀਸੀ ਹੋਈ ਮੂੰਗਫਲੀ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਈ ਹੈ। ਇੱਧਰ ਅਸੀਂ ਕੜਾਈ ਲੈ ਲਵਾਂਗੇ ਤੇ ਜਿਹੜਾ ਅਸੀਂ ਗੁੜ ਕੁੱਟ ਕੇ ਰੱਖਿਆ ਹੋਇਆ ਹੈ, ਕੱਟ ਕੇ ਰੱਖਿਆ ਹੈ, ਉਹਨੂੰ ਅਸੀਂ ਕੜਾਈ ਦੇ ਵਿੱਚ ਪਾ ਦੇਵਾਂਗੇ। ਗੈਸ ਨੂੰ ਅਸੀਂ ਔਨ ਕਰ ਦੇਵਾਂਗੇ। ਅਸੀਂ ਜਿਹੜਾ ਇਹ ਗੁੜ ਹੈਗਾ ਇਹਨੂੰ ਬਿਲਕੁਲ ਮੱਠੇ ਸੇਕ ਦੇ ਉੱਤੇ ਪਕਾਵਾਂਗੇ। ਜਿਹੜਾ ਇਹ ਗੁੜ ਹੈਗਾ ਬਹੁਤ ਜਲਦੀ ਮੈਲਟ ਹੋ ਕੇ ਤਿਆਰ ਹੋ ਜਾਂਦਾ ਹੈ। ਤੇ ਹੁਣ ਅਸੀਂ ਕੜਛੀ ਚਲਾਉਂਦੇ ਰੱਖਾਂਗੇ। ਦੇਖਿਓ ਕੁਝ ਹੀ ਸੈਕਿੰਡਾਂ ਦੇ ਵਿੱਚ ਜਿਹੜਾ ਗੁੜ ਹੈਗਾ ਸਾਡਾ ਮੈਲਟ ਹੋ ਜਾਏਗਾ। ਇੱਧਰ ਜਿਹੜਾ ਸਾਡਾ ਗੁੜ ਹੈ ਚੰਗੀ ਤਰ੍ਹਾਂ ਮੈਲਟ ਹੋ ਚੁੱਕਾ ਹੈ। ਇਹਦੇ ਵਿੱਚ ਹੁਣ ਕੋਈ ਵੀ ਢੇਲਾ ਵਗੈਰਾ ਗੁੜ ਦਾ ਨਹੀਂ ਹੈ। ਤੇ ਜਿਹੜਾ ਅਸੀਂ ਸਮਾਨ ਪੀਸ ਕੇ ਰੱਖਿਆ ਹੋਇਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ। ਪਹਿਲਾਂ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਮੂੰਗਫਲੀ ਪਾ ਦਿੱਤੀ ਹੈ। ਨਾਲ ਹੀ ਅਸੀਂ ਇਹਦੇ ਵਿੱਚ ਜਿਹੜੀ ਸੌਂਫ ਤੇ ਚਿੱਟੇ ਤਿਲ ਹੈਗੇ ਉਹ ਅਸੀਂ ਸਾਬਤੇ ਪਾਵਾਂਗੇ ਤੇ ਅੱਧਾ ਕੁ ਚਮਚ ਅਸੀਂ ਪਾ ਦੇਵਾਂਗੇ ਕੁੱਟੀ ਹੋਈ ਕਾਲੀ ਮਿਰਚ ਦਾ। ਥੋੜ੍ਹੀ ਮੋਟੀ ਮੋਟੀ ਅਸੀਂ ਕਾਲੀ ਮਿਰਚ ਕੱਟੀ ਕੁੱਟੀ ਹੈ। ਅੱਧਾ ਚਮਚ ਹੀ ਅਸੀਂ ਪਾ ਦੇਵਾਂਗੇ ਸੁੰਡ ਦਾ ਜਿਹੜਾ ਪਾਊਡਰ ਹੁੰਦਾ ਹੈ, ਜਿਹਨੂੰ ਜਿੰਜਰ ਪਾਊਡਰ ਕਹਿੰਦੇ ਹੈ। ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ ਅਸੀਂ ਪਾ ਦਿੱਤੀ ਹੈ ਇਲਾਇਚੀ ਪਾਊਡਰ। ਤੇ ਨਾਲ ਹੀ ਜਿਹੜਾ ਅਸੀਂ ਨਾਰੀਅਲ ਦਾ ਗੋਲਾ ਉਹਨੂੰ ਅਸੀਂ ਰੱਖਿਆ ਸੀਗਾ ਮਿਕਸੀ 'ਚ ਪੀਸ ਕੇ, ਉਹਨੂੰ ਪਾਉਣ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਸ ਤਰ੍ਹਾਂ ਗੈਸ ਨੂੰ ਅਸੀਂ ਬੰਦ ਰੱਖਾਂਗੇ। ਜੇਕਰ ਤੁਹਾਡਾ ਗੁੜ ਬਾਈ ਚਾਂਸ ਜੰਮ ਜਾਵੇ ਤਾਂ ਤੁਸੀਂ ਗੈਸ ਨੂੰ ਔਨ ਕਰਕੇ ਉਹਨੂੰ ਫੇਰ ਥੋੜ੍ਹਾ ਮੈਲਟ ਕਰ ਸਕੇ ਕਰ ਸਕਦੇ ਹੋ, ਇਸ ਤਰ੍ਹਾਂ ਮੇਰੇ ਵਾਂਗ। ਹੁਣ ਅਸੀਂ ਥੋੜ੍ਹੀ ਦੇਰ ਗੈਸ ਨੂੰ ਔਨ ਕਰ ਦਿੱਤਾ ਹੈ, ਇਹਨੂੰ ਅਸੀਂ ਇਸ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਫਿਰ ਜਿਹੜਾ ਗੁੜ ਸੋਫਟ ਹੋ ਜਾਏਗਾ।
ਇਸ ਤਰ੍ਹਾਂ ਕਰਨ ਤੋਂ ਬਾਅਦ ਅਸੀਂ ਇੱਕ ਥਾਲੀ ਜਾਂ ਕਿਸੇ ਬਰਤਨ ਦੇ ਵਿੱਚ ਘਿਓ ਲਾ ਲਵਾਂਗੇ। ਜਿਸ ਤਰ੍ਹਾਂ ਅਸੀਂ ਬਰਫੀ ਜਮਾਉਂਦੇ ਹਾਂ, ਉਸ ਤਰ੍ਹਾਂ ਅਸੀਂ ਗੁੜ ਨੂੰ ਉਹਦੇ ਵਿੱਚ ਪਾ ਕੇ ਜਮਾਵਾਂਗੇ। ਮੈਂ ਪਹਿਲਾਂ ਤੋਂ ਹੀ ਇੱਕ ਬਰਤਨ ਲੈ ਲਿਆ ਸੀਗਾ, ਉਹਦੇ ਵਿੱਚ ਅਸੀਂ ਪਹਿਲਾਂ ਤੋਂ ਘਿਓ ਲਾ ਕੇ ਉਹਨੂੰ ਰੱਖ ਲਿਆ ਹੈ ਇਸ ਤਰ੍ਹਾਂ। ਹੁਣ ਅਸੀਂ ਜਿਹੜਾ ਗੁੜ ਕੜਾਈ ਦੇ ਵਿੱਚ ਪਿਆ ਹੈ, ਉਹਨੂੰ ਅਸੀਂ ਹੁਣ ਇਹ ਵਾਲੀ ਟਰੇ ਦੇ ਵਿੱਚ ਸ਼ਿਫਟ ਕਰ ਦਿੰਦੇ ਹਾਂ। ਇਸ ਤਰ੍ਹਾਂ ਅਸੀਂ ਸਾਰਾ ਗੁੜ ਜਿਹੜਾ ਹੈਗਾ ਗਰਮ-ਗਰਮ ਇਹਨੂੰ ਇਹਦੇ ਵਿੱਚ ਪਾ ਕੇ ਤੇ ਸਪੈਚੂਲੇ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਵਿਛਾ ਦੇਵਾਂਗੇ ਪੂਰੀ ਟਰੇ ਦੇ ਵਿੱਚ। ਜੇਕਰ ਤੁਹਾਡੇ ਕੋਲ ਥਾਲੀ ਹੈ, ਤੁਸੀਂ ਥਾਲੀ ਦੇ ਵਿੱਚ ਵੀ ਇਹਨੂੰ ਇਸੇ ਤਰ੍ਹਾਂ ਪਾ ਕੇ ਵਿਛਾ ਸਕਦੇ ਹੋ। ਚੰਗੀ ਤਰ੍ਹਾਂ ਅਸੀਂ ਕੜਾਈ ਨੂੰ ਸਾਫ਼ ਕਰ ਲਵਾਂਗੇ। ਸਾਰਾ ਗੁੜ ਜਿਹੜਾ ਇਹ ਟਰੇ ਦੇ ਵਿੱਚ ਪਾ ਲੈਂਦੇ ਹਾਂ ਤੇ ਹੁਣ ਅਸੀਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਸੈੱਟ ਕਰ ਦਿੰਦੇ ਹਾਂ। ਇਸ ਤਰ੍ਹਾਂ ਅਸੀਂ ਸਪੈਚੂਲੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਪਲੇਨ ਕਰ ਦੇਵਾਂਗੇ। ਜੇਕਰ ਤੁਹਾਡੇ ਮਤਲਬ ਨਾ ਤੁਹਾਡੇ ਕੋਲ ਇੱਦਾਂ ਦਾ ਸਪੈਚੂਲਾ ਹੋਵੇ, ਤੁਸੀਂ ਕਿਸੇ ਕੜਛੀ ਨੂੰ ਘਿਓ ਲਾ ਕੇ ਜਾਂ ਕਿਸੇ ਕੌਲੀ ਦੇ ਥੱਲੇ ਘਿਓ ਲਾ ਕੇ ਨਾ ਤੇ ਉੱਪਰੋਂ ਇਹਨੂੰ ਚੰਗੀ ਤਰ੍ਹਾਂ ਪਲੇਨ ਕਰ ਦਿਓ। ਇਸ ਤਰ੍ਹਾਂ ਪਲੇਨ ਕਰਨ ਤੋਂ ਬਾਅਦ ਅਸੀਂ ਨਾਲ ਹੀ ਇਹਦੇ ਵਿੱਚ ਕੱਟ ਲਗਾ ਦੇਵਾਂਗੇ, ਕਿਉਂਕਿ ਜਦੋਂ ਗੁੜ ਜੰਮ ਜਾਏਗਾ ਫਿਰ ਇਹ ਕੱਟਣਾ ਥੋੜ੍ਹਾ ਔਖਾ ਹੋਏਗਾ, ਤੇ ਇਸ ਕਰਕੇ ਅਸੀਂ ਪਹਿਲਾਂ ਤੋਂ ਹੀ ਇਹਦੇ ਵਿੱਚ ਇਹਨੂੰ ਠੰਡੇ ਮਤਲਬ ਜੇ ਹਾਲੇ ਇਹ ਥੋੜ੍ਹਾ ਗਰਮ ਗਰਮ ਹੈਗਾ, ਇਹਦੇ ਵਿੱਚ ਅਸੀਂ ਕੱਟ ਲਗਾ ਦਿੰਦੇ ਹਾਂ। ਗੁੜ ਨੂੰ ਅਸੀਂ ਆਪਣੇ ਹਿਸਾਬ ਦੇ ਨਾਲ ਕੱਟ ਲਗਾ ਸਕਦੇ ਹੋ। ਜੇਕਰ ਤੁਸੀਂ ਬਰਫੀ ਦੀ ਤਰ੍ਹਾਂ ਮਤਲਬ ਬਰਫੀ ਦੀ ਸ਼ੇਪ ਵਿੱਚ ਤਿਕੋਣੇ ਕੱਟ ਲਗਾਉਣਾ ਚਾਹੁੰਦੇ ਹੋ, ਤੁਸੀਂ ਉਸ ਤਰ੍ਹਾਂ ਵੀ ਲਗਾ ਸਕਦੇ ਹੋ। ਜੇਕਰ ਤੁਸੀਂ ਇਸ ਤਰ੍ਹਾਂ ਥੋੜ੍ਹੇ ਚੌਰਸ ਲਗਾਉਣਾ ਚਾਹੁੰਦੇ ਹੋ ਤੇ ਚੌਰਸ ਲਗਾ ਕੇ ਵੀ ਤਿਆਰ ਕਰ ਸਕਦੇ ਹੋ। ਜਿਹੜਾ ਇਹ ਗੁੜ ਹੈਗਾ ਬਹੁਤ ਜਲਦੀ ਜੰਮ ਕੇ ਤਿਆਰ ਹੋ ਜਾਂਦਾ ਹੈ। ਦੇਖਿਓ ਕੁਝ ਹੀ ਮਿੰਟਾਂ ਵਿੱਚ, ਮਤਲਬ ਪੰਦਰਾਂ ਵੀਹ ਮਿੰਟ ਲੱਗਦੇ ਹੈ ਇਹਨੂੰ ਜੰਮਣ ਨੂੰ। ਲੋ, ਇੱਧਰ ਜਿਹੜਾ ਸਾਡਾ ਗੁੜ ਜੰਮ ਕੇ ਤਿਆਰ ਹੋ ਚੁੱਕਾ ਹੈ ਤੇ ਅਸੀਂ ਹੁਣ ਫਿਰ ਦੁਬਾਰਾ ਤੋਂ ਇਹਦੇ ਉੱਪਰ ਕੱਟ, ਜਿਹੜੇ ਅਸੀਂ ਕੱਟ ਲਗਾਏ ਨਾ, ਉਹਨਾਂ ਦੇ ਅਸੀਂ ਦੁਬਾਰਾ ਤੋਂ ਕੱਟ ਲਗਾ ਕੇ ਤੇ ਤੁਹਾਨੂੰ ਅਸੀਂ ਇੱਕ ਪੀਸ ਚੱਕ ਕੇ ਦਿਖਾਵਾਂਗੇ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਪਲੀਜ਼ ਜ਼ਰੂਰ ਲਾਈਕ ਕਰਿਆ ਕਰੋ, ਮੈਨੂੰ ਸਪੋਰਟ ਕਰਿਆ ਕਰੋ ਤੇ ਵੀਡੀਓ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਤੇ ਲੋ ਦੇਖੋ, ਜਿਹੜਾ ਇਹਦਾ ਇੱਕ ਪੀਸ ਅਸੀਂ ਤੁਹਾਨੂੰ ਕੱਢ ਕੇ ਦਿਖਾਉਂਦੇ ਹਾਂ ਤੇ ਜਿਹੜਾ ਇਹ ਗੁੜ ਹੈ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਇਆ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।